ਵਿੱਚ। ਅੱਜ ਆਪਾਂ ਗੱਲ ਕਰਾਂਗੇ ਵੀਡੀਓ ਦੇ ਵਿੱਚ ਕਰਤਾਰਪੁਰ ਸਾਹਿਬ ਬਾਰੇ ਤੇ ਮੇਰੇ ਨਾਲ ਅ, ਸੰਗਤ ਬੈਠੀ ਆ ਜੀ, ਜੋ ਪਿੱਛੇ ਦਰਸ਼ਨ ਕਰਕੇ ਆਏ ਨੇ ਗੁਰਦੁਆਰਾ ਸਾਹਿਬ ਦੇ। ਤੇ ਅੱਜ ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਖਰਚਾ ਕਿੰਨਾ ਹੋਇਆ ਜੀ, ਠੀਕ ਆ ਜੀ, ਤੇ ਇਨਕੁਆਇਰੀ ਕਿੱਦਾਂ ਆਉਂਦੀ ਹੈ, ਵੀਜ਼ਾ ਪਾਸਪੋਰਟ ਤੇ ਸਟੈਂਪ ਲੱਗਦੀ ਹੈ ਜਾਂ ਨਹੀਂ ਲੱਗਦੀ, ਉਹ ਸਾਰੇ ਆਪਾਂ ਗੱਲ ਕਰਾਂਗੇ ਤੇ ਤੁਹਾਡੇ ਕੋਲ ਕੀ ਕੀ ਡਾਕੂਮੈਂਟ ਹੋਣੇ ਚਾਹੀਦੇ ਆ, ਉਹਦੇ ਵਿੱਚ ਆਪਾਂ ਸਾਰੀ ਗੱਲ ਕਰਾਂਗੇ ਜੀ ਵੀਡੀਓ ਦੇ ਵਿੱਚ। ਤੇ ਜਿਹੜੀ ਫੀਸ ਹੁੰਦੀ ਹੈ ਤੇ ਫੀਸ ਕਿੰਨੀ ਕੁ ਹੁੰਦੀ ਹੈ ਉਹਦੇ ਵਿੱਚ?
ਵੀਹ ਡਾਲਰ ਹੈ ਜੀ ਬਸ, ਅਮਰੀਕਨ ਡਾਲਰ ਨੇ ਵੀਹ ਡਾਲਰ ਜਿਹੜੇ ਉੱਥੇ ਜਾ ਕੇ ਆਪਣੇ ਦੇਣੇ ਨੇ। ਬਾਕੀ ਉਧਰੋਂ ਮੇਰਾ ਬੇਟਾ ਆਇਆ ਸੀਗਾ ਆਸਟ੍ਰੇਲੀਆ ਤੋਂ ਤੇ ਉਹਨੂੰ ਵੀ ਕੋਈ ਦਿੱਕਤ ਨਹੀਂ ਆਏਗੀ ਆਉਣ ਜਾਣ ਦੀ, ਕੋਈ ਚੱਕਰ ਪਿਆ ਹੈਗਾ।
ਓਕੇ।
ਉਹ ਵੱਧ ਟਾਈਮ ਰਹਿ ਕੇ ਗਿਆ। ਨਾਲੇ ਉੱਥੇ ਐਂਟਰੀ ਹੈ, ਜਿੱਦਾਂ ਏਅਰਪੋਰਟ ਤੇ ਐਂਟਰੀ ਹੁੰਦੀ ਹੈ ਉਸੇ ਤਰੀਕੇ ਨਾਲ ਐਂਟਰੀ ਹੈ। ਚੈਕਿੰਗ ਹੈ ਸ- ਉਸ ਜਗ੍ਹਾ ਤੇ ਸਖਤਾਈ ਜ਼ਰੂਰ ਆ ਬਾਰਡਰ ਹੋਣ ਕਰਕੇ, ਕਿਉਂਕਿ ਚੈਕਿੰਗ ਬਹੁਤ ਜ਼ਿਆਦਾ ਕਰਦੇ ਨੇ।
ਉੱਥੇ ਉਹਨਾਂ ਲੋਕਾਂ ਦਾ ਵਤੀਰਾ ਆਪਣੇ ਪ੍ਰਤੀ ਬਹੁਤ ਵਧੀਆ, ਮੁਸਲਿਮ ਭਾਈਚਾਰਾ ਆਪਣਾ ਬਹੁਤ ਵਧੀਆ ਸਵਾਗਤ ਕਰਦੇ ਨੇ।
ਫਿਰ ਜਿਹੜੇ ਲੋਕ ਆਪਾਂ ਨੂੰ ਡਰਾਉਂਦੇ ਆ ਵੀ ਉੱਥੇ ਮੁਸਲਿਮ ਭਾਈਚਾਰਾ ਉਹ ਮਤਲਬ ਭੇਦਭਾਵ ਕਰਦੇ ਆ, ਇੱਕ ਆਪਾਂ ਕਹਿੰਦੇ ਹੁੰਦੇ ਆ, ਉਹ ਸੁਣਿਆ ਆਪਾਂ ਵੀ ਆਪਾਂ ਗਰੁੱਪ ਦੇ ਵਿੱਚ ਜਾ ਸਕਦੇ ਆ, ਇਕੱਲੇ ਨਹੀਂ ਜਾ ਸਕਦੇ, ਕੀ ਗੱਲ ਸੱਚ ਆ ਇਹ?
ਨਹੀਂ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ। ਉਹ ਤਾਂ ਸਗੋਂ ਪੁੱਛਦੇ ਨੇ ਵੀ ਤੁਹਾਨੂੰ ਕੋਈ ਕਿਸੇ ਚੀਜ਼ ਦਾ ਕੁਛ ਵੀ ਹੈ ਤਾਂ ਸਾਨੂੰ ਪੁੱਛੋ, ਤੇ ਆਪ ਭੱਜ ਭੱਜ ਕੇ ਹੈਲਪ ਕਰਦੇ ਨੇ ਉਹ ਤਾਂ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਵੀਡੀਓ ਦੇ ਵਿੱਚ ਕਰਤਾਰਪੁਰ ਸਾਹਿਬ ਬਾਰੇ, ਠੀਕ ਹੈ, ਜੋ ਕਿ Pakistan ਦੇ ਵਿੱਚ ਹੈ ਜੀ ਗੁਰਦੁਆਰਾ ਸਾਹਿਬ। ਤੇ ਲੋਕਾਂ ਦੇ ਇੱਕ ਪ੍ਰੋਪਗੈਂਡਾ ਚਲਾਇਆ ਗਿਆ ਸੀਗਾ ਕਿ ਜਿਨ੍ਹਾਂ ਨੂੰ Pakistan ਚਲੇ ਗਏ, ਤੁਸੀਂ ਵੀਜ਼ਾ ਲੈਂਦੇ ਹੋ, ਉੱਥੇ ਦਰਸ਼ਨ ਕਰਦੇ ਹੋ ਗੁਰਦੁਆਰਾ ਸਾਹਿਬ ਦੇ, ਤੇ ਤੁਹਾਨੂੰ ਹੋਰ ਕਿਸੇ ਕੰਟਰੀ ਦਾ ਵੀਜ਼ਾ ਮਿਲਣਾ ਹੀ ਨਹੀਂਗਾ। ਇਹ ਬਹੁਤ ਵੱਡਾ ਵਹਿਮ ਆ ਅੱਜ ਦੇ ਟਾਈਮ ਦੇ ਵਿੱਚ ਲੋਕਾਂ ਦੇ ਮਨਾਂ ਦੇ ਵਿੱਚ, ਠੀਕ ਹੈ। ਤੇ ਮੇਰੇ ਨਾਲ ਅ, ਸੰਗਤ ਬੈਠੀ ਆ ਜੀ, ਜੋ ਪਿੱਛੇ ਦਰਸ਼ਨ ਕਰਕੇ ਆਏ ਨੇ ਗੁਰਦੁਆਰਾ ਸਾਹਿਬ ਦੇ। ਤੇ ਅੱਜ ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਖਰਚਾ ਕਿੰਨਾ ਹੋਇਆ ਜੀ, ਠੀਕ ਆ ਜੀ, ਤੇ ਇਨਕੁਆਇਰੀ ਕਿੱਦਾਂ ਆਉਂਦੀ ਹੈ, ਵੀਜ਼ਾ ਪਾਸਪੋਰਟ ਤੇ ਸਟੈਂਪ ਲੱਗਦੀ ਹੈ ਜਾਂ ਨਹੀਂ ਲੱਗਦੀ, ਉਹ ਸਾਰੇ ਆਪਾਂ ਗੱਲ ਕਰਾਂਗੇ ਤੇ ਤੁਹਾਡੇ ਕੋਲ ਕੀ ਕੀ ਡਾਕੂਮੈਂਟ ਹੋਣੇ ਚਾਹੀਦੇ ਆ, ਉਹਦੇ ਵਿੱਚ ਆਪਾਂ ਸਾਰੀ ਗੱਲ ਕਰਾਂਗੇ ਜੀ ਵੀਡੀਓ ਦੇ ਵਿੱਚ। ਤੇ ਸਵਾਗਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਪਿੱਛੇ ਜੇ ਦਰਸ਼ਨ ਕਰਕੇ ਆਏ ਹੋ, ਠੀਕ ਹੈ, ਕਰਤਾਰਪੁਰ ਸਾਹਿਬ ਦੇ, ਤੇ ਲੋਕਾਂ ਦੇ ਮਨਾਂ 'ਚ ਵਹਿਮ ਆ ਕਿ ਕਾਫੀ ਮਤਲਬ ਉੱਥੇ ਅੱਤਵਾਦੀ ਆ, ਠੀਕ ਆ, ਆਪਾਂ ਨੂੰ ਵੀਜ਼ਾ ਮਿਲਦਾ ਤਾਂ ਆਪਾਂ ਨੂੰ ਆਪਾਂ ਕੈਨੇਡਾ ਨਹੀਂ ਜਾ ਸਕਦੇ, ਅਮਰੀਕਾ ਨਹੀਂ ਜਾ ਸਕਦੇ, ਆਪਣੇ ਕੋਲ Pakistan ਦਾ ਵੀਜ਼ਾ ਹੋਵੇ। ਤੇ ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਅ, ਖਰਚਾ ਕਿੰਨਾ ਕੁ ਆਉਂਦਾ ਉਹਦੇ ਉੱਪਰ?
ਖਰਚਾ ਕੋਈ ਜ਼ਿਆਦਾ ਨਹੀਂ ਆਉਂਦਾ, ਵੀਹ ਡਾਲਰ ਉਹਨਾਂ ਦੀ ਐਂਟਰੀ ਫੀਸ ਆ ਜੀ, ਉੱਥੇ ਹੀ ਜਾ ਕੇ ਦੇਣੀ ਪੈਂਦੀ ਹੈ ਜਿਹੜੀ।
ਤੇ ਉਰੇ ਮਤਲਬ ਆਪਾਂ ਸਟਾਰਟਿੰਗ ਪ੍ਰੋਸੈਸ ਕੀ ਆ, ਇੱਥੋਂ ਜੇ ਆਪਾਂ ਸਟਾਰਟ ਕਰੀਏ ਸਭ ਤੋਂ?
ਇੱਥੋਂ ਆਪਾਂ ਘਰ ਤੋਂ ਵੀ ਵੀਜ਼ਾ ਅਪਲਾਈ ਕਰ ਸਕਦੇ ਹਾਂ, ਆਨਲਾਈਨ ਹੁੰਦਾ ਜੀ। ਉਹਦੇ ਲਈ ਪਾਸਪੋਰਟ ਹੋਣਾ ਜ਼ਰੂਰੀ ਹੈ, ਆਧਾਰ ਕਾਰਡ ਹੋਣਾ ਜ਼ਰੂਰੀ ਆ ਤੇ ਇੱਕ ਫੋਟੋ ਉਹ ਅਪਲੋਡ ਕਰਕੇ ਆਪਾਂ ਅਪਲਾਈ ਕਰ ਸਕਦੇ ਹਾਂ।
ਠੀਕ ਹੈ।
ਉਹ ਇੱਕ ਹਫ਼ਤੇ ਵਿੱਚ ਵਿੱਚ ਇਨਕੁਆਇਰੀ ਆ ਜਾਂਦੀ ਹੈ ਜੀ। ਪੁਲਿਸ ਇਨਕੁਆਇਰੀ ਹੋਏ ਤੋਂ ਬਾਅਦ ਨਾਲ ਦੀ ਨਾਲ ਆਪਾਂ ਦੁਬਾਰਾ ਇੱਕ ਪ੍ਰਿੰਟ ਕਰਕੇ ਉਹ ਵੀਜ਼ੇ ਟਾਈਪ 'ਤੇ ਹੁੰਦਾ, ਉਹ ਨਾਲ ਲਿਜਾ ਸਕਦੇ ਹਾਂ। ਪਾਸਪੋਰਟ ਤੇ ਕੋਈ ਵੀਜ਼ੇ ਦੀ ਸਟੈਂਪ ਨਹੀਂ ਲੱਗਦੀ ਹੈਗੀ।
ਨਹੀਂ, ਮਤਲਬ ਜਿੱਦਾਂ ਆਪਾਂ ਕਹਿੰਦੇ ਆ ਕਿ ਪਾਸਪੋਰਟ ਤੇ ਸਟੈਂਪ ਲੱਗਦੀ ਹੈ ਵੀਜ਼ਾ ਦੀ ਜਾਂ ਮਤਲਬ?
ਨਹੀਂ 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 ਲੱਗਦੀ, ਪਾਸਪੋਰਟ ਤੇ ਕੋਈ ਸਟੈਂਪ ਨਹੀਂ ਲੱਗਦੀ, ਨਾ ਉੱਥੇ ਜਾ ਕੇ ਲੱਗਦੀ ਹੈ ਨਾ ਇੱਥੋਂ ਲੱਗਦੀ ਹੈ ਜਾਂ।
ਠੀਕ ਹੈ।
ਬਾਕੀ ਜਿਹੜੀ ਫੀਸ ਹੁੰਦੀ ਹੈ ਤੇ ਫੀਸ ਕਿੰਨੀ ਕੁ ਹੁੰਦੀ ਹੈ ਉਹਦੇ ਵਿੱਚ?
ਵੀਹ ਡਾਲਰ ਹੈ ਜੀ ਬਸ, ਅਮਰੀਕਨ ਡਾਲਰ ਨੇ ਵੀਹ ਡਾਲਰ ਜਿਹੜੇ ਉੱਥੇ ਜਾ ਕੇ ਆਪਣੇ ਦੇਣੇ ਨੇ।
ਠੀਕ ਹੈ, ਇਹ ਮਤਲਬ ਪਹਿਲਾਂ ਫੀਸ ਤਾਂ ਨਹੀਂ ਹੈਗੀ ਕੋਈ ਉੱਥੇ?
ਪਹਿਲਾਂ ਕੋਈ ਫੀਸ ਨਹੀਂ, ਕੋਈ ਕੁਛ ਨਹੀਂ ਹੈਗਾ। ਪੁਲਿਸ ਇਨਕੁਆਇਰੀ 'ਚ ਕੋਈ ਫੀਸ ਨਹੀਂ ਹੈਗੀ, ਸਭ ਕੁਛ ਓਕਣੇ ਆ, ਨਾਰਮਲ ਜਿੱਦਾਂ ਇਨਕੁਆਇਰੀ ਹੁੰਦੀ ਹੈ, ਕੋਈ ਉਹ ਨਹੀਂ ਹੈਗਾ।
ਓਕੇ।
ਇੱਦਾਂ ਪੁੱਛਣਾ ਸੀਗਾ ਉਹਦੇ ਵਿੱਚ ਵੀ ਆਪਾਂ ਜਾ ਕਿੱਦਾਂ ਸਕਦੇ ਹਾਂ, ਟਰੈਵਲ ਕਿੱਦਾਂ ਕਰ ਸਕਦੇ ਹਾਂ, ਆਪਾਂ ਕਾਰ 'ਚ ਜਾ ਸਕਦੇ ਹਾਂ, ਬੱਸ 'ਚ ਜਾ ਸਕਦੇ ਹਾਂ ਜਾਂ ਟ੍ਰੇਨ 'ਚ ਜਾ ਸਕਦੇ ਹਾਂ ਉੱਥੇ?
ਆਪਾਂ ਟ੍ਰੇਨ ਰਾਹੀਂ ਵੀ ਜਾ ਸਕਦੇ ਹਾਂ ਤੇ ਬੱਸ 'ਚ ਵੀ ਜਾ ਸਕਦੇ ਹਾਂ। ਬਾਬਾ ਡੇਰਾ ਨਾਨਕ ਬਹੁਤ ਵੱਡਾ ਇੱਕ ਸ- ਸ਼ਹਿਰ ਆ ਕਾਫੀ, ਉੱਥੇ ਗੁਰੂ ਘਰ ਵੀ ਨੇ ਕਾਫੀ। ਆਪਾਂ ਇੱਕ ਦਿਨ ਪਹਿਲਾਂ ਵੀ ਜਾ ਕੇ ਉੱਥੇ ਰਹਿ ਸਕਦੇ ਹਾਂ, ਰਾਤ ਨੂੰ ਵੀ ਰਹਿ ਸਕਦੇ ਹਾਂ ਗੁਰਦੁਆਰੇ 'ਚ, ਤੇ ਦੂਜੇ ਦਿਨ ਜੇ ਲੇਟ ਹੋ ਜਾਂਦਾ ਬੰਦਾ ਤਾਂ ਵੀ ਉੱਥੇ ਰਹਿ ਸਕਦਾ। ਐਂਟਰੀ ਉਹਨਾਂ ਦੀ ਨੌ ਤੋਂ ਪੰਜ ਵਜੇ ਤੱਕ ਦੀ ਐਂਟਰੀ ਹੈ ਜੀ ਉੱਥੇ ਦਾ।
ਅੱਛਾ, ਜੇ ਕਿਸੇ ਮਤਲਬ ਸੰਗਤ ਨੇ ਉੱਥੇ ਰਾਤ ਰਹਿਣੀ ਹੋਵੇ, ਉੱਥੇ ਆਪਾਂ ਰਹਿ ਸਕਦੇ ਹਾਂ ਰਾਤ?
ਰਹਿ ਸਕਦੇ ਆ ਜੀ। ਡੇਰਾ Baba Nanak ਗੁਰੂ ਘਰ ਬਹੁਤ ਵੱਡਾ ਗੁਰੂ ਘਰ ਆ, ਸੱਤ ਅੱਠ ਗੁਰੂ ਘਰ ਹੋਰ ਵੀ ਨੇ ਉੱਥੇ, ਉਹਨਾਂ 'ਚ ਵੀ ਰਹਿ ਸਕਦੇ ਆ ਆਪਾਂ। ਡੇਰਾ Baba Nanak ਸ਼ਹਿਰ ਕਾਫੀ ਵੱਡਾ ਸ਼ਹਿਰ ਆ ਉਹ।
ਤੇ ਸਪੋਜ਼ ਕਰੋ ਜਿੱਦਾਂ ਹੁਣ ਆਪਾਂ ਇੱਥੇ ਆਪਾਂ ਬਾਈ ਕਾਰ ਜਾਂਦੇ ਹਾਂ, ਠੀਕ ਹੈ, ਕੁਝ ਦਰਸ਼ਕਾਂ ਦੇ ਅ, ਮਨਾਂ 'ਚ ਇਹ ਚੀਜ਼ ਹੋਊਗੀ ਕਿ ਆਪਾਂ ਉੱਥੇ ਕਾਰ ਪਾਰਕ ਕਿੱਥੇ ਕਰਾਂਗੇ ਉਹ ਚੀਜ਼।
ਨਹੀਂ, ਉੱਥੇ ਬਾਰਡਰ ਤੇ ਬਿਲਕੁਲ ਨਾਲੇ ਬਹੁਤ ਵੱਡੀ ਪਾਰਕਿੰਗ ਆ, ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਪਾਰਕਿੰਗ ਆ, ਕੋਈ ਗੱਡੀ ਦਾ ਡਰ ਨਹੀਂ ਹੈਗਾ ਇੱਧਰ ਉੱਧਰ ਹੋਣ ਦਾ, ਸਭ ਕੁਛ ਉਹਨਾਂ ਸਿਕਿਉਰਿਟੀ ਦੇ ਅੰਡਰ ਆ ਜੀ, ਪਾਰਕਿੰਗ ਹੈਗੀ, ਸਭ ਕੁਛ ਆ ਉੱਥੇ।
ਹੂੰ। ਠੀਕ ਹੈ, ਬਾਕੀ ਉਸ ਤੋਂ ਬਾਅਦ ਜਦੋਂ ਸਪੋਜ਼ ਕਰੋ ਤੁਸੀਂ ਉੱਥੇ ਆਪਾਂ ਪਾਰਕਿੰਗ ਲੱਗ ਗਈ ਗੱਡੀ ਦੀ, ਠੀਕ ਹੈ, ਤੇ ਉਸ ਤੋਂ ਬਾਅਦ ਉਹ ਆਪਣੇ ਬੱਸਸ ਵਗੈਰਾ ਜਾਂ ਕਿੱਦਾਂ ਲੈ ਕੇ ਜਾਂਦੇ ਆ?
ਬੱਸ ਵਗੈਰਾ ਲੈ ਕੇ ਜਾਂਦੇ ਨੇ, ਬੱਸਾਂ ਲੱਗੀਆਂ ਨੇ ਤੇ ਇਲੈਕਟ੍ਰੋਨਿਕ ਆਟੋ ਨੇ ਵੱਡੇ ਵੱਡੇ ਲੰਬੇ ਲੰਬੇ ਜਿਹੜੇ ਹੁੰਦਾ, ਉਹਨਾਂ ਵਿੱਚ ਲੈ ਕੇ ਜਾਂਦੇ ਨੇ। ਤੇ ਐਂਟਰੀ ਹੈ ਜਿੱਦਾਂ ਏਅਰਪੋਰਟ ਤੇ ਐਂਟਰੀ ਹੁੰਦੀ ਹੈ ਉਸੇ ਤਰੀਕੇ ਨਾਲ ਐਂਟਰੀ ਹੈ, ਚੈਕਿੰਗ ਹੈ ਸ- ਉਸ ਜਗ੍ਹਾ ਤੇ ਸਖਤਾਈ ਜ਼ਰੂਰ ਆ ਬਾਰਡਰ ਹੋਣ ਕਰਕੇ, ਕਿਉਂਕਿ ਚੈਕਿੰਗ ਬਹੁਤ ਜ਼ਿਆਦਾ ਕਰਦੇ ਨੇ।
ਠੀਕ ਹੈ।
ਤੇ ਟਾਈਮ ਕੀ ਆ ਉੱਥੋਂ, ਆਪਾਂ ਕਿੰਨਾ ਟਾਈਮ ਉੱਥੇ ਰਹਿ ਸਕਦੇ ਹਾਂ, ਦਰਸ਼ਨ ਕਰ ਸਕਦੇ ਹਾਂ ਰਹਿ ਕੇ?
ਨੌ ਤੋਂ ਪੰਜ ਵਜੇ ਤੱਕ।
ਠੀਕ ਹੈ ਜੀ। ਤੇ ਆਪਾਂ ਨੂੰ ਪੰਜ ਵਜੇ ਵਾਪਸ ਆਉਣਾ ਪੈਣਾ ਉੱਥੋਂ?
ਵਾਪਸ ਆਉਣਾ ਪੈਂਦਾ, ਪੰਜ ਵਜੇ ਤੋਂ ਬਾਅਦ ਕੋਈ ਐਂਟਰੀ ਨਹੀਂ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਹਾਂਜੀ, ਹੁਣ ਤੁਹਾਡੇ ਤੋਂ ਪੁੱਛਦੇ ਹਾਂ, ਤੁਸੀਂ ਉੱਥੇ ਗਏ ਹੋ ਤੇ ਤੁਹਾਨੂੰ ਕਿੱਦਾਂ ਦਾ ਲੱਗਿਆ ਉੱਥੇ ਜਾ ਕੇ?
ਸਾਨੂੰ ਉੱਥੇ ਜਾ ਕੇ ਬਹੁਤ ਵਧੀਆ ਲੱਗਿਆ। ਬਹੁਤ ਟਾਈਮ ਤੋਂ ਮਨ ਦੇ ਵਿੱਚ ਖੁਆਇਸ਼ ਸੀਗੀ ਵੀ ਅਸੀਂ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰੀਏ, ਸੋ ਪਰਮਾਤਮਾ ਨੇ ਸਾਡੀ ਖੁਆਇਸ਼ ਪੂਰੀ ਕੀਤੀ ਆ ਤੇ ਅਸੀਂ ਜਾ ਕੇ ਆਏ ਹਾਂ, ਸਾਨੂੰ ਬਹੁਤ ਹੀ ਵਧੀਆ ਲੱਗਿਆ।
ਤੇ ਬਾਕੀ ਲੋਕਾਂ ਦੇ ਮੈਂ ਅ, ਮਨਾਂ 'ਚ ਕਾਫੀ ਵਹਿਮ ਆ ਕਿ ਹਨਾ ਹਿੰਦੂ ਮੁਸਲਿਮ ਕਾਫੀ ਜਿਹੜਾ ਪ੍ਰੋਪੋਗੰਡਾ ਚਲਾਇਆ ਜਾਂਦਾ ਹੈ, ਠੀਕ ਹੈ, ਕਿ ਉੱਥੇ ਦੇ ਲੋਕ ਮੁਸਲਿਮ ਵਧੀਆ ਨਹੀਂ ਹੈਗੇ ਤੇ ਜੇ ਤੁਸੀਂ ਉੱਥੇ ਜਾਓਗੇ ਤੁਹਾਡੀ ਜਾਨ ਨੂੰ ਖਤਰਾ। ਤੁਹਾਨੂੰ ਕਿੱਦਾਂ ਲੱਗਿਆ ਉੱਥੇ ਲੋਕ ਕਿੱਦਾਂ ਦੇ ਆ ਜਿਹੜੇ ਆਪਣਾ ਮੁਸਲਿਮ ਭਾਈਚਾਰਾ ਉੱਥੇ?
ਉੱਥੇ ਜਿਹੜਾ ਮੁਸਲਿਮ ਭਾਈਚਾਰਾ ਉਹ ਬਹੁਤ ਹੀ ਵਧੀਆ ਨੇ ਤੇ ਉਹਨਾਂ ਨੇ ਬਹੁਤ ਵਧੀਆ ਸਾਡਾ ਸਵਾਗਤ ਕੀਤਾ। ਸਭ ਤੋਂ ਪਹਿਲਾਂ ਜਦ ਆਪਾਂ ਐਂਟਰ ਕਰਦੇ ਹਾਂ, ਉੱਥੇ ਇੱਕ ਮੁਸਲਿਮ ਵੀਰ ਜੀ ਖੜੇ ਹੁੰਦੇ ਨੇ ਤੇ ਉਹ ਆਪਾਂ ਨੂੰ ਸਾਰਾ ਗੁਰਦੁਆਰਾ ਸਾਹਿਬ ਬਾਰੇ ਗਾਈਡ ਕਰਦੇ ਨੇ ਵੀ ਕਿੱਥੇ ਆਪਾਂ ਨੇ ਇਸ਼ਨਾਨ ਕਰਨਾ, ਕਿੱਥੇ ਜੋੜਾ ਘਰ ਆ ਤੇ ਕਿੱਥੇ ਗਠੜੀ ਘਰ ਆ ਤੇ ਲੰਗਰ ਪ੍ਰਸ਼ਾਦਾ ਵਗੈਰਾ। ਬਹੁਤ ਹੀ ਜਾਣੀ ਵਧੀਆ ਲੱਗਦਾ ਉੱਥੇ ਜਾ ਕੇ, ਐਦਾਂ ਲੱਗਦਾ ਵੀ ਆਪਾਂ ਕਿਸੇ ਸਵਰਗ ਦੇ ਵਿੱਚ ਆ ਗਏ।
ਮਤਲਬ ਫਿਰ ਜਿਹੜੇ ਲੋਕ ਆਪਾਂ ਨੂੰ ਡਰਾਉਂਦੇ ਆ ਵੀ ਉੱਥੇ ਮੁਸਲਿਮ ਭਾਈਚਾਰਾ ਉਹ ਮਤਲਬ ਭੇਦਭਾਵ ਕਰਦੇ ਆ ਆਪਣੇ ਨਾਲ, ਇਦਾਂ ਦਾ ਕੁਝ ਹੈਗਾ ਉੱਥੇ?
ਇੱਦਾਂ ਦਾ ਉੱਥੇ ਕੁਛ ਨਹੀਂ, ਇਹ ਸਾਰੀਆਂ ਅਫਵਾਹਾਂ ਨੇ, ਇੱਦਾਂ ਦਾ ਉੱਥੇ ਕੁਛ ਨਹੀਂ ਗਾ।
ਅ, ਬਾਕੀ ਜਿੱਦਾਂ ਨਾ ਮਤਲਬ ਆਪਾਂ ਖਾਸ ਕਰਕੇ ਇੰਡੀਆ ਦੇ ਵਿੱਚ ਆਪਾਂ ਭਾਰਤ ਦੇ ਵਿੱਚ ਦੇਖਦੇ ਹਾਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਕਈ ਹਿੰਦੂ ਵੀਰ ਵੀ ਸੇਵਾ ਕਰਦੇ ਨੇ, ਹਨਾ, Sikh ਭਾਈਚਾਰਾ ਚਲੋ ਉਹਨਾਂ ਨੇ ਕਰਨਾ ਹੀ ਆ, ਮੁਸਲਮਾਨ ਭਰਾ ਵੀ ਕਰਦੇ ਨੇ ਆਪਣੇ, ਤੇ ਉੱਥੇ ਸੇਵਾਦਾਰ ਮਤਲਬ ਉੱਥੇ ਕੌਣ ਸੇਵਾ ਕਰਦਾ? ਇੱਦਾਂ ਭਾਈਚਾਰਾ ਹੈ ਉੱਥੇ ਮਤਲਬ ਇਹ ਚੀਜ਼ ਦਾ?
ਹਾਂਜੀ, ਉੱਥੇ ਵੀ ਰਲ ਮਿਲ ਕੇ ਹੀ ਕਰਦੇ ਨੇ। ਜਿਹੜਾ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ, ਉਹਨਾਂ ਦੇ ਵਿੱਚ ਜਿਹੜੇ ਤਿੰਨ ਮੇਨ ਲਾਂਗਰੀ ਨੇ, ਉਹਨਾਂ ਦੇ ਵਿੱਚ ਇੱਕ ਹਿੰਦੂ ਵੀਰ ਆ ਅਤੇ ਇੱਕ ਮੁਸਲਮਾਨ ਆ ਅਤੇ ਇੱਕ ਆਪਣੇ ਈਸਾਈ ਵੀਰ ਆ।
ਤੁਸੀਂ ਮਾਤਾ ਜੀ ਗਏ ਸੀਗੇ ਤੇ ਤੁਹਾਨੂੰ ਕਿੱਦਾਂ ਦਾ ਲੱਗਿਆ ਉੱਥੇ ਜਾ ਕੇ, ਮਤਲਬ ਕਿੱਦਾਂ ਦਾ ਫੀਲ ਹੋਇਆ ਤੁਹਾਨੂੰ?
ਮੈਨੂੰ ਬਹੁਤ ਵਧੀਆ ਫੀਲ ਹੋਇਆ ਅਤੇ ਬਹੁਤ ਵਧੀਆ ਉਹਨਾਂ ਨੇ ਸਾਨੂੰ ਪਿਆਰ ਦਿੱਤਾ ਅਤੇ ਬਹੁਤ ਵਧੀਆ ਦਰਸ਼ਨ ਹੋਏ, ਸਾਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ, ਕੁਛ ਨਹੀਂ।
ਹੂੰ।
ਬਹੁਤ ਵਧੀਆ ਸਾਨੂੰ ਸ਼ਾਮ ਨੂੰ ਆਪ ਬੱਸ ਉੱਥੋਂ ਲੈ ਕੇ ਆਈ ਅਤੇ ਬਹੁਤ ਵਧੀਆ ਲੱਗਿਆ।
ਹੂੰ।
ਜਿਵੇਂ ਇੱਕ ਆਪਾਂ ਕਹਿੰਦੇ ਹੁੰਦੇ ਆ, ਉਹ ਸੁਣਿਆ ਆਪਾਂ ਵੀ ਆਪਾਂ ਗਰੁੱਪ ਦੇ ਵਿੱਚ ਜਾ ਸਕਦੇ ਹਾਂ, ਇਕੱਲੇ ਨਹੀਂ ਜਾ ਸਕਦੇ, ਕੀ ਗੱਲ ਸੱਚ ਆ ਇਹ?
ਨਹੀਂ, ਆਪਾਂ ਇਕੱਲੇ ਵੀ ਜਾ ਸਕਦੇ ਹਾਂ, ਗਰੁੱਪ 'ਚ ਵੀ ਜਾ ਸਕਦੇ ਹਾਂ, ਕੋਈ ਇਸ ਚੀਜ਼ ਦਾ ਕੋਈ ਉਹ ਨਹੀਂ ਹੈਗਾ।
ਠੀਕ ਹੈ ਜੀ, ਤੁਸੀਂ ਕਿੰਨੇ ਜਾਣੇ ਗਏ ਸੀ?
ਅਸੀਂ ਸੱਤ ਜਣੇ ਗਏ ਸੀ।
ਮਤਲਬ ਤੁਹਾਨੂੰ ਰਾਹ ਦੇ ਵਿੱਚ ਜਾਂ ਉੱਥੇ ਜਾ ਕੇ ਕੋਈ ਦਿੱਕਤ ਆਈ ਹੋਵੇ?
ਨਹੀਂ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ। ਉਹ ਤਾਂ ਸਗੋਂ ਪੁੱਛਦੇ ਨੇ ਵੀ ਤੁਹਾਨੂੰ ਕੋਈ ਕਿਸੇ ਚੀਜ਼ ਦਾ ਕੁਛ ਵੀ ਹੈ ਤਾਂ ਸਾਨੂੰ ਪੁੱਛੋ, ਅਤੇ ਆਪ ਭੱਜ ਭੱਜ ਕੇ ਹੈਲਪ ਕਰਦੇ ਨੇ ਉਹ ਤਾਂ। ਹਾਂ।
ਠੀਕ ਹੈ ਜੀ।
ਬਾਕੀ ਮੈਂ ਇੱਕ ਸਵਾਲ ਅ, ਤੁਹਾਡੇ ਤੋਂ ਪੁੱਛਣਾ ਚਾਹੁੰਦਾ ਜੀ, ਤੇ ਜਿੱਦਾਂ ਮਤਲਬ ਆਪਾਂ ਤੁਸੀਂ ਜਿਹੜਾ ਤੁਹਾਡਾ ਗਿਆ ਸੀਗਾ, ਠੀਕ ਹੈ, ਇੱਥੋਂ ਦਰਸ਼ਨ ਕੀਤੇ ਸੀਗੇ ਤੁਸੀਂ, ਮਤਲਬ ਇੰਡੀਆ ਦੇ ਇੰਡੀਆ 'ਚੋਂ ਗਏ ਸੀ ਜਾਂ ਕੋਈ ਹੋਰ ਵੀ ਮਤਲਬ ਆਸ-ਪਾਸ ਕੰਟਰੀਆਂ 'ਚੋਂ ਆਏ ਸੀਗੇ ਕੋਈ ਤੁਹਾਡੇ ਜਿਹੜੇ ਸਾਥੀ ਸੀਗੇ?
ਨਹੀਂ, ਅਸੀਂ ਤਾਂ ਇੰਡੀਆ ਤੋਂ ਹੀ ਗਏ ਤੇ ਬਾਕੀ ਉੱਧਰੋਂ ਮੇਰਾ ਬੇਟਾ ਆਇਆ ਸੀਗਾ ਆਸਟ੍ਰੇਲੀਆ ਤੋਂ ਤੇ ਉਹਨੂੰ ਵੀ ਕੋਈ ਦਿੱਕਤ ਨਹੀਂ ਆਏਗੀ, ਆਉਣ ਜਾਣ ਦੀ ਕੋਈ ਚੱਕਰ ਪਿਆ ਹੈਗਾ।
ਓਕੇ। ਹੂੰ।
ਉਹ ਵੱਧ ਟਾਈਮ ਰਹਿ ਕੇ ਗਿਆ ਨਾਲੇ ਉੱਥੇ, ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ। ਬਾਹਰੋਂ ਵੀ ਆ ਸਕਦੇ ਹਾਂ ਤੇ ਇੱਥੋਂ ਇੰਡੀਆ ਤੋਂ ਵੀ ਜਾ ਸਕਦੇ ਹਾਂ, ਕੋਈ ਦਿੱਕਤ ਨਹੀਂ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ। ਕੋਈ ਪਾਸਪੋਰਟ 'ਤੇ ਮੋਹਰ ਲੱਗਣ ਦਾ ਡਰ ਆ ਜਿਹੜਾ ਵੀ ਐਂਟਰੀ ਦਾ ਆਊਟ ਦਾ, ਕੋਈ ਇੱਦਾਂ ਦੀ ਮੋਹਰ ਨਹੀਂ ਲੱਗਦੀ।
ਹੂੰ।
ਕੋਈ ਟੈਨਸ਼ਨ ਜਾਂ ਚਿੰਤਾ ਕਰਨ ਦੀ ਕੋਈ ਗੱਲ ਨਹੀਂ ਵੀ ਹਰ ਇੱਕ ਇਨਸਾਨ ਜਾ ਕੇ ਯਾਤਰਾ ਕਰ ਸਕਦਾ ਉੱਥੇ।
ਬਾਕੀ ਪਤਾ ਅੱਜ ਕੱਲ੍ਹ ਹਰ ਇੱਕ ਇਨਸਾਨ ਜਾਣਾ ਚਾਹੁੰਦਾ, ਠੀਕ ਹੈ, ਜਿੱਥੇ ਬਾਬੇ ਨਾਨਕ ਦੀ ਧਰਤੀ 'ਤੇ ਹਰ ਇੱਕ ਬੰਦਾ ਜਾਣਾ ਚਾਹੁੰਦਾ। ਇਹ ਚੀਜ਼ ਕੀਤੀ ਹੋਈ ਆ ਕਿ ਬਈ ਉੱਥੇ ਨਾ ਜਾਓ, ਅੱਤਵਾਦ ਜ਼ਿਆਦਾ ਆ ਜਾਂ ਕੁਛ ਹੋਰ, ਤੁਹਾਨੂੰ ਇੱਦਾਂ ਕੋਈ ਡਰ ਫੀਲ ਹੋਇਆ ਉੱਥੇ ਕੁਛ?
ਨਹੀਂ ਨਹੀਂ, ਇੱਦਾਂ ਦਾ ਕੁਛ ਵੀ ਨਹੀਂ ਡਰ ਹੋਇਆ, ਨਾ ਕੋਈ ਹੈ ਇੱਦਾਂ ਦੀ, ਸਾਨੂੰ ਕੋਈ ਚੀਜ਼ ਦਿਖੀ ਵੀ ਨਹੀਂ, ਨਾ ਕੋਈ ਮਹਿਸੂਸ ਹੋਇਆ। ਵਧੀਆ ਇੱਜ਼ਤ ਮਾਣ ਕਰਦੇ ਨੇ, ਐਨ ਵਧੀਆ ਸਤਿਕਾਰ ਦਿੰਦੇ ਨੇ, ਸਭ ਕੁਝ ਠੀਕ ਠਾਕ ਆ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ, ਕੋਈ ਹਰ ਇੱਕ ਇਨਸਾਨ ਜਾ ਸਕਦਾ ਉੱਥੇ।
ਅ, ਬਾਕੀ ਜਿਹੜਾ ਤੁਹਾਡਾ ਬੇਟਾ ਆਇਆ ਸੀਗਾ, ਜਿੱਦਾਂ ਤੁਸੀਂ ਗਰੁੱਪ ਦੇ ਵਿੱਚ ਗਏ ਸੀਗੇ, ਤੇ ਬੇਟਾ ਮਤਲਬ ਇਕੱਲਾ ਆਇਆ ਸੀਗਾ ਜਾਂ ਮਤਲਬ ਗਰੁੱਪ ਦੇ ਵਿੱਚ ਆਇਆ ਸੀਗਾ ਜੀ?
ਨਹੀਂ, ਬੇਟਾ ਉੱਧਰੋਂ ਆਸਟ੍ਰੇਲੀਆ ਤੋਂ ਇਕੱਲਾ ਹੀ ਆਇਆ ਸੀਗਾ। ਉਹਦੇ ਕੋਈ ਦੋਸਤ ਸੀਗਾ Pakistan ਦੇ ਵਿੱਚ, ਉਹਨਾਂ ਕੋਲ ਆਇਆ, ਉਹਨਾਂ ਨਾਲ ਰਿਹਾ ਤੇ ਉੱਧਰ ਦੀ ਉਹ ਐਂਟਰੀ ਹੋਈ ਆ ਉਹਦੀ, ਉੱਧਰ ਦੀ ਉਹ ਆ ਕੇ ਸਾਨੂੰ ਮਿਲ ਕੇ ਗਿਆ ਉਹ। ਕੋਈ ਪ੍ਰੋਬਲਮ ਨਹੀਂ ਆਈ, ਕੋਈ ਦਿੱਕਤ ਨਹੀਂ ਆਈ ਇੱਦਾਂ ਦੀ ਕਿਸੇ ਤਰੀਕੇ ਦੀ ਵੀ, ਤੇ ਆ ਕੇ ਮਿਲ ਕੇ ਸਾਡੇ ਨਾਲ ਸਾਰੀ ਦਿਹਾੜੀ ਰਿਹਾ ਉੱਥੇ, ਉੱਥੇ ਹੀ ਫਿਰ ਵਾਪਸ ਹੋ ਕੇ ਗਿਆ।
ਤੇ ਜਦੋਂ ਆਪਾਂ ਉੱਥੇ ਜਾਂਦੇ ਹਾਂ ਤਾਂ ਉੱਥੇ ਪਛਾਣ ਪੱਤਰ ਕੀ ਆ, ਮਤਲਬ ਕੀ ਦਿੰਦੇ ਆ ਆਪਾਂ ਨੂੰ, ਜਿੱਦਾਂ I D proof ਵਗੈਰਾ ਦਿੰਦੇ ਆ ਜਾਂ ਕੀ ਦਿੰਦੇ ਆ?
ਹਾਂਜੀ, ਉੱਥੇ ਆਪਾਂ ਨੂੰ ਨਾ ਇੱਕ I D card ਦੇ ਦਿੰਦੇ ਨੇ, ਉਹ ਆਪਣੇ ਸਾਰਿਆਂ ਦੇ ਗਲਾਂ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਆ। ਹਾਂਜੀ।
ਤੇ ਉਸ ਸਮੇਂ ਮਤਲਬ ਜਿਹੜੇ ਇੰਡੀਅਨ ਆਪਣੇ ਪਾਸਪੋਰਟ ਹੁੰਦੇ ਆ, ਉਹ ਜਮ੍ਹਾਂ ਕਰਵਾ ਲੈਂਦੇ ਆ ਜਾਂ ਮਤਲਬ ਤੁਹਾਡੇ ਨਾਲ ਹੀ ਹੁੰਦੇ ਆ ਉਹ ਚੀਜ਼?
ਨਹੀਂ ਨਹੀਂ, ਜਮ੍ਹਾਂ ਕੁਛ ਨਹੀਂ ਕਰਵਾਉਂਦੇ, ਉਹ ਆਪਣੇ ਕੋਲ ਹੀ ਰਹਿੰਦੇ ਨੇ।
ਓਕੇ।
ਹਾਂ, ਕੁਛ ਵੀ ਜਮ੍ਹਾਂ ਨਹੀਂ ਹੁੰਦਾ ਉੱਥੇ, ਜਾਂ ਆਧਾਰ ਕਾਰਡ ਜਾਂ ਪਾਸਪੋਰਟ ਆਪਣੇ ਕੋਲ ਹੀ ਹੁੰਦਾ। ਬਸ ਜਦੋਂ ਗੁਰੂ ਘਰ ਤੱਕ ਪਹੁੰਚਦੇ ਹਾਂ ਆਪਾਂ ਬਾਬੇ ਨਾਨਕ ਦੇ, ਉੱਥੇ ਇੱਕ I D ਦੇ ਦਿੰਦੇ ਨੇ ਆਪਣੇ, ਉਹ ਹਰ ਇੱਕ ਦੇ ਗਲ ਦੇ ਵਿੱਚ ਹੁੰਦੀ ਹੈ।
ਅੱਛਾ।
ਹਾਂਜੀ, ਜੇ ਆਪਾਂ ਮਤਲਬ ਇੰਡੀਆ ਤੋਂ ਜਾ ਰਹੇ ਹਾਂ ਤਾਂ ਆਪਾਂ ਉੱਥੇ ਜਾ ਕੇ ਗੁਰੂ ਘਰ ਮੱਥਾ ਟੇਕਣਾ ਤਾਂ ਆਪਣੇ ਕੋਲ ਕਰੰਸੀ ਕਿਹੜੀ ਚਾਹੀਦੀ ਹੈ? ਇੰਡੀਅਨ ਚਾਹੀਦੀ ਹੈ ਜਾਂ ਉੱਧਰਲੀ ਚਾਹੀਦੀ ਆ?
ਇਹ ਕੋਈ ਉਹ ਨਹੀਂ ਹੈਗਾ ਵੀ ਇੰਡੀਅਨ ਚਾਹੀਦਾ, ਜਿਹੜੇ ਮਰਜ਼ੀ ਕਰੰਸੀ ਨਾਲ ਆਪਾਂ ਮੱਥਾ ਟੇਕ ਸਕਦੇ ਹਾਂ, ਸਾਰੀ ਚੱਲਦੀ ਹੈ। ਇਹ ਗੱਲ ਦਾ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ। ਤੇ ਇੱਕ ਗੱਲ, ਆਪਾਂ ਅਗਰ ਉੱਥੇ ਕੋਈ ਚੀਜ਼ ਲੈਣੀ ਆ, ਸ਼ਾਪਿੰਗ ਕਰਨੀ ਆ, ਤਾਂ ਉਹਦੇ ਵਿੱਚ ਇੰਡੀਅਨ ਚੱਲੂ ਕਰੰਸੀ ਜਾਂ ਫਿਰ ਉੱਧਰਲੀ ਉਹਨਾਂ ਦੇ Pakistan ਦੀ ਹੀ ਚੱਲੂਗੀ?
ਉਹ ਕਰੰਸੀ ਆਪਾਂ ਨੂੰ Pakistan ਦੀ ਹੀ ਲੈਣੀ ਪਊਗੀ, ਉੱਥੇ ਆਪਾਂ ਨੂੰ ਮਿਲ ਜਾਂਦੀ ਆ। ਆਪਣਾ ਆਪਣੇ ਇੰਡੀਅਨ ਰੁਪੀਸ ਦੇ ਕੇ ਆਪਣੇ ਇੱਕ ਹਜ਼ਾਰ ਦਾ ਅਠਾਈ ਕੁ ਸੌ ਰੁਪਈਆ ਬਣ ਜਾਂਦਾ ਉੱਧਰਲਾ, ਅਤੇ ਉਹ ਆਪਾਂ ਉੱਥੇ ਜਾ ਕੇ ਸ਼ੋਪਿੰਗ ਕਰ ਸਕਦੇ ਹਾਂ। ਉੱਥੋਂ ਮੁੜਦੇ ਹੋਏ ਵਾਪਸ ਆਪਾਂ ਕੋਈ ਕੱਪੜਾ ਲੀੜਾ, ਕੋਈ ਮਿਠਾਈ, ਕੁਛ ਵੀ ਖਰੀਦ ਕੇ ਲਿਆ ਸਕਦੇ ਹਾਂ। ਉੱਥੇ ਨਾ ਗੁਰਦੁਆਰਾ ਸਾਹਿਬ ਦੇ ਪਿੱਛੇ ਦੁਕਾਨਾਂ ਬਣੀਆਂ ਹੋਈਆਂ ਨੇ, ਇੱਕ ਮਾਰਕੀਟ ਬਣੀ ਹੋਈ ਆ, ਅਤੇ ਉੱਥੋਂ ਸਿਰਫ ਆਪਾਂ ਕਰੰਸੀ ਨਹੀਂ ਲਿਆ ਸਕਦੇ, ਇੱਕ
ਮਤਲਬ ਆਪਾਂ ਇੰਡੀਆ ਆਉਣਾ ਤਾਂ ਆਪਾਂ ਪਾਕਿਸਤਾਨੀ ਜਿਹੜੀ ਕਰੰਸੀ ਇੰਡੀਆ ਲੈ ਕੇ ਨਹੀਂ ਆ ਸਕਦੇ?
ਉਹ ਲੈ ਕੇ ਨਹੀਂ ਆ ਸਕਦੇ। ਜੇ ਆਪਣੇ ਕੋਲੇ ਬਚ ਗਈ ਤਾਂ ਉਹ ਆਪਾਂ ਨੂੰ ਉੱਥੇ ਹੀ ਚੇਂਜ ਕਰਾਉਣੀ ਪਊਗੀ।
ਤੇ ਇੰਡੀਅਨ ਦੇ ਦੇਣਗੇ?
ਹਾਂਜੀ, ਉਹ ਆਪਾਂ ਨੂੰ ਇੰਡੀਅਨ ਕਰੰਸੀ ਦੇ ਦੇਣਗੇ। ਜੇ ਆਪਾਂ ਉੱਥੋਂ ਕਰੰਸੀ ਦਾ ਇੱਕ ਰੁਪਈਆ ਵੀ ਲੈ ਕੇ ਆਉਂਦੇ ਹਾਂ, ਆਪਣੇ 'ਤੇ ਬਹੁਤ ਵੱਡਾ ਕਲੇਮ ਆ, ਆਪਾਂ ਨੂੰ ਜੇਲ੍ਹ ਵੀ ਹੋ ਸਕਦੀ ਆ।
ਠੀਕ ਹੈ ਜੀ। ਤੇ ਆਪਾਂ ਇੰਡੀਅਨ ਕਰੰਸੀ ਉੱਧਰ ਲੈ ਕੇ ਜਾ ਸਕਦੇ ਹਾਂ ਇੰਡੀਅਨ ਤਾਂ?
ਹਾਂਜੀ।
ਉਹਦਾ ਨਹੀਂ ਮਤਲਬ ਇਸ਼ੂ, ਪਾਕਿਸਤਾਨੀ ਇੱਧਰ ਨਹੀਂ ਲੈ ਕੇ ਆ ਸਕਦੇ?
ਇੱਧਰ ਨਹੀਂ ਲੈ ਕੇ ਆ ਸਕਦੇ, ਹਾਂਜੀ।
ਅ, ਜਿੱਦਾਂ ਆਪਾਂ ਮਤਲਬ ਨਾ ਉੱਥੋਂ ਜਲ ਵਗੈਰਾ ਲੈ ਕੇ ਆ ਸਕਦੇ ਹਾਂ ਅ, ਘਰ ਮਤਲਬ ਸੁੱਖ ਸ਼ਾਂਤੀ ਲਈ ਉਹ ਚੀਜ਼?
ਹਾਂ, ਲਿਆ ਸਕਦੇ ਆ, ਜਲ ਵੀ ਲਿਆ ਸਕਦੇ ਆ।
ਹਾਂਜੀ।
ਉੱਥੇ ਜਲ ਦਾ ਜਿੱਥੇ ਖੂਹ ਆ ਬਾਬੇ ਨਾਨਕ ਦਾ, ਉਹਦੇ ਕੋਲ ਬਹੁਤ ਵੱਡੇ ਵੱਡੇ ਫਿਲਟਰ ਲੱਗੇ ਹੋਏ ਨੇ। ਉਹ ਫਿਲਟਰ ਕਰਕੇ ਬੋਤਲਾਂ 'ਚ ਭਰ ਕੇ ਆਪਾਂ ਨੂੰ ਸਪੈਸ਼ਲ ਪਾਣੀ ਜਲ ਜੋ ਹੈ ਦਿੰਦੇ ਨੇ, ਵੀ ਆਪਣੇ ਘਰ ਵਾਸਤੇ ਲਿਆ ਸਕਦੇ।
ਵੀ ਉਹੀ ਮਤਲਬ ਖੂਹ ਦੇ ਵਿੱਚੋਂ ਪ- ਪਹਿਲਾਂ ਜਦੋਂ ਬਾਬੇ ਨਾਨਕ ਨੇ ਖੇਤੀ ਕੀਤੀ ਆ, ਉਹੀ ਖੂਹ ਦੇ ਵਿੱਚੋਂ ਆਪਾਂ ਖੇਤਾਂ ਨੂੰ ਪਾਣੀ ਲਾਉਂਦੇ ਸੀਗੇ ਉਹ।
ਉਹ ਹਾਂਜੀ, ਉਸੇ ਖੂਹ 'ਚੋਂ ਹੀ ਪਾਣੀ ਆਪਣੀ ਜਲ ਦਿੰਦੇ ਨੇ, ਉਹ ਫਿਲਟਰ ਕਰਿਆ ਹੋਇਆ।
ਅ, ਬਾਕੀ ਲਾਸਟ ਦੇ ਵਿੱਚ ਤੁਸੀਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹੂੰਗਾ ਵੀ ਹਰ ਇੱਕ ਇਨਸਾਨ ਜਿਹਦਾ ਵੀ ਮਨ ਕਰਦਾ ਉੱਥੇ ਜਾ ਕੇ ਜ਼ਰੂਰ ਦਰਸ਼ਨ ਕਰਕੇ ਆਓ, ਕਿਉਂਕਿ ਆਪਣੇ Baba Nanak ਜੀ ਦੀ ਧਰਤੀ ਆ, ਸਵਰਗ ਹੈ ਕਿਸਮ ਦਾ, ਸਭ ਕੁਛ ਉੱਥੇ ਹੀ ਆ ਜੋ ਕੁਛ ਹੈਗਾ। ਹਰ ਇੱਕ ਇਨਸਾਨ ਨੂੰ ਜਾਣਾ ਚਾਹੀਦਾ, ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ। ਜੇ ਕਿਸੇ ਨੂੰ ਕਿਸੇ ਤਰੀਕੇ ਦੀ ਕੋਈ ਲੋੜ, ਕੋਈ ਹੈਲਪ, ਘਰੋਂ ਆਪੇ ਪਾ ਫੋਨ 'ਤੇ ਵੀ ਅਪਲਾਈ ਕਰਕੇ ਤੁਸੀਂ ਪਰਮਿਸ਼ਨ ਲੈ ਸਕਦੇ ਹੋ। ਕੋਈ ਔਖਾ ਨਹੀਂ, ਕੋਈ ਦਿੱਕਤ ਨਹੀਂ ਇਸ ਚੀਜ਼ ਦੀ, ਕੋਈ ਫੀਸ ਨਹੀਂ ਹੈਗੀ ਪਹਿਲਾਂ ਇੱਥੇ, ਕੋਈ ਖਰਚਾ ਨਹੀਂ ਹੈਗਾ ਇਸ ਚੀਜ਼ ਦਾ, ਆਰਾਮ ਨਾਲ ਕਰ ਸਕਦੇ ਹੋ।
ਤੇ ਇੱਕ ਗੱਲ ਤੁਹਾਨੂੰ ਮੈਂ ਹੋਰ ਪੁੱਛਣਾ ਚਾਹੁੰਦੀ ਹਾਂ, ਜੇ ਚਲੋ ਪਰਮਾਤਮਾ ਨੇ ਚਾਹਿਆ ਤੁਹਾਨੂੰ ਦੁਬਾਰਾ ਮੌਕਾ ਮਿਲਦਾ, ਕੀ ਤੁਸੀਂ ਜਾਣਾ ਚਾਹੋਗੇ?
ਹਾਂਜੀ, ਜ਼ਰੂਰ ਜਾਣਾ ਚਾਹਾਂਗੇ, ਅਤੇ ਅਸੀਂ ਸਾਡੀ ਤਾਂ ਬਹੁਤ ਵੱਡੀ ਖਾਹਿਸ਼ ਆ ਵੀ ਪਰਮਾਤਮਾ ਸਾਨੂੰ ਉੱਥੇ ਬੁਲਾਵੇ। Baba Nanak ਜੀ ਨੇ ਉੱਥੇ ਖੇਤੀ ਕੀਤੀ, ਅਸੀਂ ਜ਼ਰੂਰ ਜਾਣਾ ਚਾਹਾਂਗੇ।
ਅ, ਬਾਕੀ ਕੋਈ ਵੀ ਸੰਗਤ ਜਾਣਾ ਚਾਹੁੰਦੀ ਹੋਵੇ, ਅ, ਕਈ ਵਾਰ ਮਤਲਬ ਆਪਾਂ ਨੂੰ ਪਤਾ ਨਹੀਂ ਲੱਗਦਾ ਆਪਾਂ ਕਿੱਥੇ ਅਪਲਾਈ ਕਰੀਏ, ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਬਾਈ ਜੀ ਉਹਨਾਂ ਦਾ ਨੰਬਰ ਸ਼ੇਅਰ ਕਰ ਦੂੰਗਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ, ਸ਼ੇਅਰ, ਲਾਈਕ ਕਰਕੇ ਜਰੂਰ ਦੱਸਿਓ ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।